ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਸਤਿਸੰਗ ਘਰਾਂ ਵਿੱਚ ਹਮੇਸ਼ਾ ਸਾਨੂੰ ਇਹ ਸਮਝਾਇਆ ਜਾਂਦਾ ਹੈ ਕਿ ਸਤਿਸੰਗ ਘਰਾਂ ਵਿੱਚ ਸੰਗਤ ਸੋਨੇ ਦੇ ਗਹਿਣੇ ਨਾ ਪਾ ਕੇ ਆਉਣ, ਪਰ ਸਾਡੇ ਤੇ ਇਸ ਗੱਲ ਦਾ ਕੋਈ ਵੀ ਅਸਰ ਨਹੀਂ ਹੁੰਦਾ। ਅਸੀਂ ਇੱਕ ਕੰਨ ਰਾਹੀਂ ਸੁਣ ਕੇ ਦੂਜੇ ਕੰਨ ਰਾਹੀਂ ਬਾਹਰ ਕੱਢ ਦਿੰਦੇ ਹਾਂ। ਤੇ ਇੱਕ ਵਾਰ ਇੱਥੇ ਬਜ਼ੁਰਗ ਔਰਤ ਤੇ ਬਜ਼ੁਰਗ ਆਦਮੀ ਹਰ ਐਤਵਾਰ ਨੂੰ ਸਤਿਸੰਗ ਸੁਣਨ ਦੇ ਲਈ ਜਾਂਦੇ ਸਨ। ਇੱਕ ਦਿਨ ਉਹਨਾਂ ਦੇ ਪਤੀ ਦੀ ਸਿਹਤ ਠੀਕ ਨਹੀਂ ਸੀ, ਤਾਂ ਉਹਨਾਂ ਨੇ ਕਿਹਾ ਕਿ ਮੈਂ ਸਤਿਸੰਗ ਘਰ ਨਹੀਂ ਜਾ ਸਕਦਾ, ਤੂੰ ਆਪਣੇ ਨਾਲ ਵਾਲੀਆਂ ਭੈਣਾਂ ਦੇ ਨਾਲ ਸਤਿਸੰਗ ਘਰ ਚਲੀ ਜਾ। ਤਾਂ ਬਜ਼ੁਰਗ ਔਰਤ ਨੇ ਕਿਹਾ ਕਿ ਤੁਸੀਂ ਆਰਾਮ ਕਰ ਲਵੋ, ਮੈਂ ਜਾ ਰਹੀ ਹਾਂ। ਮੰਦਰ ਦੇ ਕੋਲ ਹੈਲਪਲਾਈਨ ਦੀ ਗੱਡੀ ਸਤਿਸੰਗ ਘਰ ਤੋਂ ਆ ਜਾਂਦੀ ਹੈ, ਸਾਰੇ ਉਸ ਵਿੱਚ ਹੀ ਜਾਂਦੇ ਹਨ, ਮੈਂ ਵੀ ਚਲੀ ਜਾਵਾਂਗੀ। ਉਹ ਬਾਹਰ ਨਿਕਲੀ ਤੇ ਥੋੜ੍ਹੀ ਦੂਰ ਹੀ ਮੰਦਰ ਦੇ ਕੋਲ ਨੇੜੇ ਖੜ੍ਹੀ ਹੋ ਗਈ। ਉੱਥੇ ਦੋ ਤਿੰਨ ਬੀਬੀਆਂ ਹੋਰ ਵੀ ਖੜ੍ਹੀਆਂ ਸਨ ਤੇ ਉਹ ਵੀ ਉਹਨਾਂ ਦੇ ਕੋਲ ਜਾ ਕੇ ਖੜ੍ਹੀ ਹੋ ਗਈ। ਹੈਲਪਲਾਈਨ ਦੀ ਗੱਡੀ ਦਾ ਇੰਤਜ਼ਾਰ ਕਰਨ ਦੇ ਸਮੇਂ ਇੱਕ ਗੱਡੀ ਆ ਗਈ। ਗੱਡੀ ਵਿੱਚ ਇੱਕ ਚਿੱਟਾ ਕੱਪੜੇ ਪਹਿਨੀ ਇੱਕ ਆਦਮੀ ਅਤੇ ਦੋ ਔਰਤਾਂ ਬੈਠੀਆਂ ਸਨ। ਇੱਕ ਔਰਤ ਉਸ ਬਜ਼ੁਰਗ ਔਰਤ ਨੂੰ ਕਹਿਣ ਲੱਗੀ ਕਿ ਤੁਸੀਂ ਆ ਜਾਵੋ, ਅਸੀਂ ਤੁਹਾਨੂੰ ਛੱਡ ਦੇਵਾਂਗੇ। ਤਾਂ ਉਸਨੇ ਸੋਚਿਆ ਕਿ ਇਹ ਸੇਵਾਦਾਰ ਹਨ। ਤਾਂ ਉਹ ਗੱਡੀ ਵਿੱਚ ਦੋ ਔਰਤਾਂ ਬੈਠੀਆਂ ਸਨ, ਉਹ ਉਹਨਾਂ ਦੇ ਵਿਚਕਾਰ ਬੈਠ ਗਈ। ਇੱਕ ਔਰਤ ਨੇ ਸੱਜੇ ਹੱਥ ਦਾ ਕੰਗਣ ਕੱਢ ਲਿਆ ਤੇ ਦੂਜੀ ਔਰਤ ਨੇ ਖੱਬੇ ਹੱਥ ਦਾ ਕੰਗਣ ਕੱਢ ਲਿਆ, ਪਰ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਚੱਲਿਆ। ਕੰਮ ਹੋਣ ਤੋਂ ਬਾਅਦ ਉਹਨਾਂ ਨੇ ਸਤਿਸੰਗ ਘਰ ਆਉਣ ਤੋਂ ਪਹਿਲਾਂ ਹੀ ਰਸਤੇ ਵਿੱਚ ਉਤਰਨ ਨੂੰ ਕਿਹਾ, ਤਾਂ ਕਹਿਣ ਲੱਗੀਆਂ, ਅਸੀਂ ਤਾਂ ਹਮੇਸ਼ਾ ਸਤਿਸੰਗ ਘਰ ਤੱਕ ਹੀ ਜਾਂਦੇ ਹਾਂ, ਤੁਸੀਂ ਸਾਨੂੰ ਰਸਤੇ ਵਿੱਚ ਹੀ ਕਿਉਂ ਉਤਾਰ ਰਹੇ ਹੋ? ਅਸੀਂ ਅਸੀਂ ਸਤਿਸੰਗ ਘਰ ਕਿਵੇਂ ਜਾਵਾਂਗੀਆਂ? ਤਾਂ ਉਹ ਕਹਿਣ ਲੱਗੀ, ਸਾਨੂੰ ਫੋਨ ਆ ਗਿਆ, ਕੋਈ ਜ਼ਰੂਰੀ ਕੰਮ ਹੈ, ਸਾਨੂੰ ਉੱਥੇ ਜਾਣਾ ਪਵੇਗਾ। ਦੋ ਔਰਤਾਂ ਉੱਥੇ ਅੱਡੇ 'ਤੇ ਉਤਰ ਗਈਆਂ। ਥੋੜ੍ਹੇ ਟਾਈਮ ਬਾਅਦ ਉੱਥੋਂ ਦੀ ਹੈਲਪਲਾਈਨ ਗੱਡੀ ਆ ਗਈ। ਉਸ ਸੇਵਾਦਾਰ ਨੇ ਦੋਨਾਂ ਔਰਤਾਂ ਨੂੰ ਆਪਣੀ ਗੱਡੀ ਵਿੱਚ ਬਿਠਾ ਲਿਆ। ਉਹਨਾਂ ਨੇ ਸੇਵਾਦਾਰਾਂ ਨੂੰ ਦੱਸਿਆ ਕਿ ਸਾਨੂੰ ਇੱਕ ਗੱਡੀ ਲੈ ਕੇ ਆ ਰਹੀ ਸੀ, ਸਤਿਸੰਗ ਘਰ ਛੱਡਣ ਦੀ ਥਾਂ ਉਹ ਸਾਨੂੰ ਇੱਥੇ ਹੀ ਉਤਾਰ ਕੇ ਚਲੀ ਗਈ। ਉਹ ਬੋਲਿਆ, ਆਂਟੀ, ਸਤਿਸੰਗ ਘਰ ਲੈ ਕੇ ਜਾਣ ਦੀ ਸੇਵਾ ਮੈਨੂੰ ਹੀ ਮਿਲੀ ਹੈ, ਇੱਥੇ ਹੋਰ ਕੋਈ ਕਿਵੇਂ ਆ ਸਕਦਾ ਹੈ? ਉਹ ਸੰਗਤ ਨੂੰ ਉਹ ਸੰਗਤ ਨੂੰ ਸਤਿਸੰਗ ਘਰ ਛੱਡ ਕੇ ਹੋਰ ਸੰਗਤਾਂ ਨੂੰ ਲੈਣ ਲਈ ਚਲਾ ਗਿਆ। ਆਂਟੀ ਜੀ ਸਤਿਸੰਗ ਪੰਡਾਲ ਵਿੱਚ ਚਲੀਆਂ ਗਈਆਂ ਤੇ ਕੁਰਸੀ ਤੇ ਜਾ ਕੇ ਬੈਠ ਗਈਆਂ। ਟਾਈਮ ਬਾਅਦ ਜਦੋਂ ਉਸਦਾ ਧਿਆਨ ਆਪਣੇ ਹੱਥਾਂ ਤੇ ਗਿਆ ਤਾਂ ਉਹਨਾਂ ਨੇ ਹੱਥਾਂ ਵਿੱਚ ਸੋਨੇ ਦੇ ਕੰਗਣ ਨਹੀਂ ਸਨ। ਦੂਜੀ ਔਰਤ ਨੂੰ ਕਿਹਾ ਕਿ ਦੇਖੋ, ਮੇਰਾ ਕੰਗਣ ਮੇਰੇ ਹੱਥ ਵਿੱਚ ਨਹੀਂ ਹੈ। ਜਦੋਂ ਦੂਜੀ ਔਰਤ ਨੇ ਆਪਣੇ ਹੱਥ ਵੱਲ ਦੇਖਿਆ ਤਾਂ ਉਸ ਦਾ ਵੀ ਕੰਗਣ ਹੱਥ ਵਿੱਚ ਨਹੀਂ ਸੀ। ਉਸ ਔਰਤਾਂ ਨੇ ਪਤਾ ਨਹੀਂ ਕਿਵੇਂ ਇਹਨਾਂ ਦੋਨਾਂ ਦੇ ਕੰਗਣ ਹੱਥਾਂ ਵਿੱਚੋਂ ਕੱਢ ਲਿਆ। ਸਤਿਸੰਗ ਖਤਮ ਹੋਣ ਮਗਰੋਂ ਉਹਨਾਂ ਨੇ ਸੇਵਾਦਾਰਾਂ ਨੂੰ ਦੱਸਿਆ ਕਿ ਅਸੀਂ ਹੈਲਪਲਾਈਨ ਗੱਡੀ ਵਿੱਚ ਆਈਆਂ ਸਨ ਤਾਂ ਰਸਤੇ ਵਿੱਚ ਉਸ ਸੇਵਾਦਾਰਨੀ ਨੇ ਸਾਡੇ ਹੱਥਾਂ ਵਿੱਚੋਂ ਕੰਗਣ ਕੱਢ ਲਏ ਹਨ। ਸਾਰੇ ਸਤਿਸੰਗ ਘਰ ਵਿੱਚ ਰੌਲਾ ਪੈ ਗਿਆ। ਸੈਕਟਰੀ ਸਾਹਿਬ ਨੇ ਪੁਲਿਸ ਨੂੰ ਬੁਲਾਇਆ। ਪੁਲਿਸ ਨੇ ਉਹਨਾਂ ਦੋਨਾਂ ਔਰਤਾਂ ਨੂੰ ਪੁੱਛਿਆ ਤਾਂ ਉਹ ਬੋਲੀਆਂ ਕਿ ਹੈਲਪਲਾਈਨ ਦੀ ਗੱਡੀ ਸੀ, ਉਹਨਾਂ ਨੇ ਆਪਣੇ ਘਰ ਵੀ ਫੋਨ ਕਰ ਦਿੱਤਾ ਸੀ ਕਿ ਸਾਡੇ ਨਾਲ ਐਵੇਂ ਹੋ ਗਿਆ ਹੈ। ਉਹਨਾਂ ਦੇ ਘਰ ਵਿੱਚੋਂ ਵੀ ਪੁੱਤਰ ਤੇ ਨੂੰਹ ਆ ਗਏ। ਪੁਲਿਸ ਨੇ ਕਿਹਾ ਕਿ ਤੁਹਾਡੇ ਸੇਵਾਦਾਰ ਕਿੱਥੇ ਹਨ? ਤਾਂ ਸੈਕਟਰੀ ਸਾਹਿਬ ਨੇ ਕਿਹਾ ਕਿ ਇਹਨਾਂ ਨੂੰ ਕੋਈ ਗਲਤਫਹਿਮੀ ਹੋਈ ਹੈ। ਸੈਕਟਰੀ ਸਾਹਿਬ ਨੇ ਹੈਲਪਲਾਈਨ ਦੇ ਜਥੇਦਾਰ ਨੂੰ ਫੋਨ ਕਰਕੇ ਕਿਹਾ ਕਿ ਤੁਸੀਂ ਆਪਣੇ ਪੂਰੇ ਗਰੁੱਪ ਨੂੰ ਲੈ ਕੇ ਆਫਿਸ ਵਿੱਚ ਆ ਜਾਓ। ਹੈਲਪਲਾਈਨ ਦੇ ਸਾਰੇ ਸੇਵਾਦਾਰ ਥੋੜ੍ਹੇ ਹੀ ਟਾਈਮ ਵਿੱਚ ਆਫਿਸ ਵਿੱਚ ਆ ਗਏ। ਸੈਕਟਰੀ ਸਾਹਿਬ ਨੇ ਕਿਹਾ ਕਿ ਸਾਡੇ ਤਾਂ ਇਹ ਸੇਵਾਦਾਰ ਹਨ, ਦੇਖੋ ਇਹਨਾਂ ਵਿੱਚੋਂ ਕੌਣ ਹਨ? ਤਾਂ ਉਹਨਾਂ ਦੋਨਾਂ ਔਰਤਾਂ ਨੇ ਉਹਨਾਂ ਨੂੰ ਦੇਖਿਆ ਤੇ ਕਹਿਣ ਲੱਗੀਆਂ ਕਿ ਇਹਨਾਂ ਵਿੱਚੋਂ ਕੋਈ ਵੀ ਨਹੀਂ ਹੈ। ਫਿਰ ਸੈਕਟਰੀ ਸਾਹਿਬ ਨੇ ਕਿਹਾ ਕਿ ਸ਼ਾਇਦ ਕੋਈ ਚਿੱਟੇ ਕੱਪੜੇ ਪਾ ਕੇ ਹੈਲਪਲਾਈਨ ਦੇ ਨਕਲੀ ਸੇਵਾਦਾਰ ਬਣ ਕੇ ਤੁਹਾਨੂੰ ਲੁੱਟ ਕੇ ਚਲੇ ਗਏ ਹਨ। ਸਾਡੇ ਸੇਵਾਦਾਰ ਤਾਂ ਸੰਗਤ ਨੂੰ ਅੰਦਰ ਤੱਕ ਲੈ ਕੇ ਆਉਂਦੇ ਹਨ। ਉਹਨਾਂ ਦਾ ਜਦੋਂ ਕੰਮ ਹੋ ਗਿਆ ਤਾਂ ਉਹਨਾਂ ਨੇ ਤੁਹਾਨੂੰ ਰਸਤੇ ਵਿੱਚ ਹੀ ਉਤਾਰ ਕੇ ਚਲੇ ਗਏ। ਐਵੇਂ ਦਾ ਪਹਿਲਾਂ ਵੀ ਕਈ ਸੈਂਟਰਾਂ ਵਿੱਚ ਹੋ ਗਿਆ ਹੈ। ਅਸੀਂ ਵਾਰ-ਵਾਰ ਅਨਾਉਂਸਮੈਂਟ ਕਰਦੇ ਰਹਿੰਦੇ ਹਾਂ ਕਿ ਸਤਿਸੰਗ ਘਰ ਵਿੱਚ ਗਹਿਣੇ ਨਾ ਪਾ ਕੇ ਆਵੋ, ਪਰ ਸੰਗਤ ਨਹੀਂ ਮੰਨਦੀ। ਦੇਖੋ ਅੱਜ ਕੀ ਹੋ ਗਿਆ। ਸਾਰੀ ਸੰਗਤ ਮਿਲ ਕੇ ਥਾਣੇ ਵਿੱਚ ਰਿਪੋਰਟ ਲਿਖਾਉਣ ਲਈ ਚਲੇ ਗਏ। ਪੁਲਿਸ ਨੇ ਵੀ ਕੈਮਰੇ ਚੈੱਕ ਕੀਤੇ ਪਰ ਉਹਨਾਂ ਨੂੰ ਨਾ ਮਿਲੇ। ਨੂੰ ਬਾਬਾ ਜੀ ਦੇ ਹੁਕਮ ਨੂੰ ਮੰਨਣਾ ਚਾਹੀਦਾ ਹੈ, ਕਿਉਂਕਿ ਉਹ ਹਮੇਸ਼ਾ ਕਹਿੰਦੇ ਹਨ ਕਿ ਘਰਾਂ ਵਿੱਚ ਸਿੰਪਲ ਬਣ ਕੇ ਆਵੋ ਤੇ ਭੈਣਾਂ ਨੂੰ ਕਹਿੰਦੇ ਹਨ ਕਿ ਬੇਟੀਆਂ ਬਣ ਕੇ ਆਵੋ, ਨੂੰਹਾਂ ਬਣ ਕੇ ਨਾ ਆਵੋ। ਰਾਧਾ ਸੁਆਮੀ।